ਟਰੈਕਟਰ ਦੇਵਾਂਗੇ ਯਾਰ 2,05,000 ਦਾ।
2 ਲੱਖ 5 ਹਜ਼ਾਰ।
ਠੀਕ ਹੈ, 80 ਡਿਮਾਂਡ ਆ, ਟਰੈਕਟਰ ਦੇ ਦਾਂਗੇ 4,35,000 ਦਾ, 2,90,000 ਦਾ।
ਕੀ ਲੱਗੀ ਹੋਈ ਹੈ ਡਬਲ?
635।
635।
ਟਰੈਕਟਰ ਦੇ ਦਾਂਗੇ 2 ਲੱਖ ਆ, ਸੌਰੀ, 5,90,000। ਪੰਜਾਬ ਨੰਬਰ ਆ। 225 ਲਿਖੀ ਬੇਟਾ, ਕਿੰਨੇ ਦਾ? ਮੈਂ ਤਾਂ 20,000 ਲੈ ਲਾ। ਦੇਣਾ ਕਿੰਨੇ ਦਾ? 2,05,000 ਦਾ ਲੈ ਜਾਓ। ਉਸ ਤੋਂ ਬਾਅਦ ਆ ਗਿਆ ਜੀ ਆਪਣਾ ਟਰੈਕਟਰ ਆਪਣਾ ਆਪਦਾ, 2023 ਮਾਡਲ ਆ, 24 F41।
F41, ਠੀਕ।
ਟੌਪ ਮਾਡਲ ਆ ਜੀ। ਇਸ ਤੋਂ ਬਾਅਦ ਕੋਈ ਸੀਰੀਅਲ ਹਜੇ ਸਟਾਰਟ ਨਹੀਂ ਹੋਈ, F41 ਚੱਲਣ ਡਿਆ। ਐਫ ਫਾਰਮ ਟਰੈਕ ਦਾ 6 ਲੱਖ ਤੇ 15,000 ਡਿਮਾਂਡ ਆ, ਟਰੈਕਟਰ ਦੇਵਾਂਗੇ ਜੀ 5 ਲੱਖ ਤੇ 80,000 ਦਾ।
ਠੀਕ।
ਚੇਂਜ ਕਰ ਹੀ ਦੇਵਾਂਗੇ ਲਗਭਗ।
ਠੀਕ।
5 ਲੱਖ 70,000 ਡਿਮਾਂਡ ਆ, ਟਰੈਕਟਰ ਦੇ ਦਾਂਗੇ 5 ਲੱਖ ਤੇ 25,000 ਦਾ।
ਠੀਕ।
2.5 ਲੱਖ ਤੱਕ, 2.5 2.5 ਲੱਖ ਦੇ ਮੈਂ ਵੇਚੇ ਹੋਏ ਆ।
ਠੀਕ ਠੀਕ ਹੈ।
ਡਬਲ ਕਲੱਚ ਦੇ ਵਿੱਚ ਆ, 2006 ਮਾਡਲ ਆ, 2.15 ਡਿਮਾਂਡ ਆ, ਟਰੈਕਟਰ ਦੇ ਮੈਂ ਇੱਕੋ ਰੇਟ 1 ਲੱਖ ਤੇ 85,000 ਦਾ।
1 ਲੱਖ ਫਿਕਸ ਹੋਊ, ਠੀਕ ਆ।
ਰੇਟ ਦੋਨਾਂ ਦਾ ਫਿਕਸ ਹੀ ਬੋਲੂ ਵੀਰੇ।
ਦੋਨੇ 855 ਸਵਰਾਜ। ਠੀਕ ਹੈ।
ਟਰੈਕਟਰ ਆਏ ਆ ਦੋਨੇ ਵਿਕਣ ਵਾਸਤੇ, ਆਪਣੇ ਘਰੇ ਹੀ ਹੁੰਦੇ ਆ ਇਹ।
ਠੀਕ ਆ।
2.25 ਲੱਖ ਰੁਪਇਆ ਡਿਮਾਂਡ ਆ, ਇੱਕੋ ਰੇਟ, ਜੈਸ ਜਾਂ ਨੋ, 1 ਲੱਖ ਤੇ 85,000 ਦਾ, ਇਦੋਂ ਰੁਪਿਆ ਨਹੀਂ ਘਟਣਾ।
ਹਾਂ, 1 ਲੱਖ ਤੇ 85 ਹਜ਼ਾਰ। ਠੀਕ।
ਉਦੋਂ ਬਾਅਦ ਆ ਗਿਆ ਜੀ 2001 ਮਾਡਲ।
ਠੀਕ ਆ।
ਇਹਦਾ ਤਲਵੰਡੀ ਸਾਬੋ ਦਾ ਨੰਬਰ ਆ ਵੀਰੇ,
ਅੱਛਾ, ਤਲਵੰਡੀ ਸਾਬੋ ਦਾ ਨੰਬਰ ਆ।
16 ਵਾਲੇ ਟਾਇਰਾਂ ਵਾਲਾ, ਓਰੀਜਨਲ 16 ਵਾਲੇ ਟਾਇਰਾਂ ਚ ਆਇਆ ਇਹ।
ਠੀਕ ਆ। ਹਾਂ, 16 ਵਾਲੇ ਟਾਇਰ, ਹਾਂ, ਵੱਡੇ ਲੱਗਦੇ।
ਠੀਕ ਹੈ, ਮੂਹਰਲੇ ਬਾਈ ਹੈਗੇ ਆ 9 11 ਵਾਲੇ, ਇਹਦਾ ਰੁਪਈਆ ਹੀ ਆ ਬਾਈ।
ਹਾਂ।
2,70,000 ਡਿਮਾਂਡ ਆ, ਇੱਕੋ ਰੇਟ, ਜੈਸ ਜਾਂ ਨੋ, ਇਦੂ ਘੱਟ ਵਾਲੇ ਫੋਨ ਨਾ ਕਰਨ।
ਹੂੰ।
2 ਲੱਖ ਤੇ 30,000।
2 ਲੱਖ ਤੇ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਆਪਾਂ ਖੜੇ ਹਾਂ ਟਰੈਕਟਰ ਮੰਡੀ ਤਲਵੰਡੀ ਸਾਬੋ ਤੇ ਆਪਣੇ ਨਾਲ ਆ ਭਰਾ ਸ਼ਰਮਾ। ਸ਼ਰਮੇ ਨੂੰ ਤਾਂ ਤੁਸੀਂ ਜਾਣਦੇ ਹੋ, ਆਪਾਂ ਮਿਲਾਉਣੇ ਆ ਬਾਈ ਸ਼ਰਮੇ ਨਾਲ। ਹੋਰ ਸ਼ਰਮਾ ਜੀ, ਕੀ ਹਾਲ ਚਾਲ ਆ?
ਕੀ ਹਾਲ ਹੈ ਸਿੱਧੂ?
ਵਧੀਆ ਬਾਈ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ।
ਹੂੰ।
ਅੱਜ 6 ਤਰੀਕ ਆ, 6 ਅਗਸਤ 2025, ਤਲਵੰਡੀ ਸਾਬੋ ਮੰਡੀ ਲੱਗੀ ਆ।
ਹੂੰ। ਹੂੰ।
ਕੋਸ਼ਿਸ਼ ਕਰਾਂਗੇ ਬਾਈ ਜਾਇਜ਼ ਜਿਹਾ ਰੇਟ ਦੱਸ।
ਹੂੰ।
ਠੀਕ ਹੈ ਸਿੱਧੂ, ਸਭ ਤੋਂ ਪਹਿਲਾਂ ਆ ਗਿਆ ਸੋਨਾਲੀਕਾ 745।
850, ਠੀਕ ਹੈ ਜੀ।
ਆਇਆ, ਜਿੰਨੇ ਮਰਜ਼ੀ ਕਰਾ ਲਾ, ਜਿੰਨੇ ਮਰਜ਼ੀ ਕਰਾ ਲਾ, ਜਿੰਨੇ ਮਰਜ਼ੀ।
ਹੂੰ।
ਸਾਰਾ ਓਰੀਜਨਲ ਆ,
ਹਾਂ।
ਰੁਪਈਏ ਦਾ ਰੁਪਈਆ ਟਰੈਕਟਰ ਆ, ਗੇਅਰ ਇੰਜਨ ਦਾ ਬਾਈ।
ਠੀਕ ਹੈ।
ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਕੇ ਜਾਇਓ। ਟਾਇਰ ਚੰਗੇ, 90 ਪੈਸੇ ਟਾਇਰ ਆ ਬਾਈ।
ਜਮਾ
ਡੰਡਾ, ਫੱਟੀ, ਛਤਰੀ ਸਾਰਾ ਸਮਾਨ ਨਾਲ।
ਠੀਕ।
ਠੀਕ ਹੈ ਗੱਲ ਵੀਰੇ, ਕਿਤੇ ਵੀ ਟਰੈਕਟਰ ਦੇ ਕਲਮ ਲੱਗੀ ਹੋਈ ਨਾ ਦੇਣਦਾਰ ਆ।
ਠੀਕ।
ਪੰਜਾਬ ਨੰਬਰ ਆ, 2002 ਮਾਡਲ ਆ, 2,35,000 ਡਿਮਾਂਡ ਆ, ਇੱਕੋ ਹੀ ਰੇਟ ਆ ਇਹਦਾ, ਇਦੂੰ ਘਟਾਇਓ ਨਾ ਵੀ।
ਪੰਜਾਬ ਨੰਬਰ।
ਟਰੈਕਟਰ ਦੇਵਾਂਗੇ ਯਾਰ 2,05,000 ਦਾ।
2,05,000।
ਠੀਕ ਹੈ ਗੱਲ, ਰੁਪਈਏ ਦਾ ਰੁਪਈਆ ਹੀ ਆ। ਉਦੋਂ ਬਾਅਦ ਹਾਲੈਂਡ, ਚਾਰੇ ਟਾਇਰ ਨਵੇਂ ਆ, ਡਬਲ ਡਿਸਟ੍ਰੀਬਿਊਟਰ ਆ, ਕੰਟੈਸਟੀ ਜੈਕ ਲੱਗਾ ਹੋਇਆ, ਟਾਇਰਾਂ ਦੇ ਬਿੱਲ ਕਟਵਾ ਕੇ ਦੇ ਦੂੰਗਾ।
ਠੀਕ ਹੈ।
ਫਾਈਬਰ ਛਤਰੀ ਲੱਗੀ ਆ, ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ, 3 ਸਪੀਡ ਆ, 50 HP ਦੇ ਵਿੱਚ ਆ, 14 ਮਾਡਲ ਆ, 480 ਡਿਮਾਂਡ ਆ, ਟਰੈਕਟਰ ਦੇ ਦਾਂਗੇ 4,35,000 ਦਾ।
ਫਾਈਬਰ ਛਤਰੀ ਲੱਗੀ। ਹੂੰ
ਆ ਆ ਗਿਆ ਉਹ ਲਹਿਰੇ ਵਾਲੇ ਠੱਗ ਬੰਦੇ ਦਾ,
ਹੂੰ
2011 ਮਾਡਲ ਆ, ਟਾਇਰ ਟੂਰ ਚੰਗੇ ਆ ਗੁੱਡੀਅਰ ਦੇ ਵੀਰੇ ਚਾਰੇ, ਸਾਰਾ ਓਰੀਜਨਲ ਆ, ਜਿਵੇਂ ਖੜਾ ਸਮਾਨ ਉਹੀ ਕੁਛ ਆ, ਡੰਡਾ ਹੈ ਨਹੀਂ, ਛਤਰੀ ਹੈ ਨਹੀਂ ਫੱਟੀ ਤੇ ਹੁੱਕ ਹੈਗੀ ਆ।
ਹੂੰ ਠੀਕ।
3.15 ਡਿਮਾਂਡ ਆ, ਟਰੈਕਟਰ ਲੈ ਲਾਂਗੇ ਜੀ 2,90,000 ਦਾ। ਉਦੋਂ ਬਾਅਦ ਦੇ ਵਿੱਚ ਆ ਗਿਆ 855 20 ਮਾਡਲ, 20 ਮਾਡਲ ਪੰਜਾਬ ਨੰਬਰ ਦੇ ਵਿੱਚ ਆ ਵੀਰੇ, ਤੇ ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ। ਟਾਇਰ ਹੈਗੇ 90 ਤੋਂ 95 ਪੈਸੇ, ਡਬਲ ਡਿਸਟ੍ਰੀਬਿਊਟਰ ਟਰੈਕਟਰ ਹੈ ਜੀ।
ਤੇ
ਰੇਟ ਹੈਗਾ ਇਹਦਾ ਸਿੱਧੂ ਸਾਹਿਬ
ਟੈਂਕੀ ਵੀ ਲੱਗੀ ਹੋਈ ਹੈ ਡਬਲ।
635।
635।
ਟਰੈਕਟਰ ਦੇ ਦਾਂਗੇ 2 ਲੱਖ, ਸੌਰੀ, 5,90,000 ਦਾ, 635 ਡਿਮਾਂਡ ਆ। ਉਦੋਂ ਬਾਅਦ ਆ ਗਿਆ 2002 ਮਾਡਲ, 2004 ਮਾਡਲ ਆ, ਪਿਛਲੇ ਟਾਇਰ 35 40 ਪੈਸੇ ਆ, 40 ਕੁ ਪੈਸੇ, ਮੂਹਰਲੇ ਜਹਾਜੀ ਬਾਈ ਚੰਗੇ ਆ, ਸਾਰਾ ਓਰੀਜਨਲ ਆ। ਗੇਅਰ ਇੰਜਨ ਦਾ ਕਿਵੇਂ ਹੋਵੇ? ਨੰਬਰ ਪੰਜਾਬ ਨੰਬਰ ਆ, 225 ਲਿਖੀ ਬੇਟਾ, ਕਿੰਨੇ ਦਾ? ਮੈਂ ਤਾਂ 20,000 ਲੈ ਲਾ, ਦੇਣਾ ਕਿੰਨੇ ਦਾ? 2,05,000 ਦਾ ਲੈ ਜਾਓ। ਉਸ ਤੋਂ ਬਾਅਦ ਆ ਗਿਆ ਜੀ ਆਪਣਾ ਟਰੈਕਟਰ ਆਪਣਾ ਆਪਦਾ, 2023 ਮਾਡਲ ਆ, 24 ਦੀ ਆਰਸੀ ਆ, ਚਾਰੇ ਟਾਇਰ ਨਾਲ ਦੇ ਆ, 680 ਘੰਟੇ ਚੱਲਿਆ ਬਾਈ ਟਰੈਕਟਰ, ਪਾਵਰ ਮੈਕਸ 50 HP ਵਾਲਾ ਜੀ ਇਹ, ਡਬਲ ਡਿਸਟ੍ਰੀਬਿਊਟਰ ਆ, ਸਾਈਡ ਗੇਅਰ ਦੇ ਵਿੱਚ ਆ,
ਹੂੰ ਠੀਕ।
F41।
F41।
ਟੌਪ ਮਾਡਲ ਆ ਜੀ। ਇਸ ਤੋਂ ਬਾਅਦ ਕੋਈ ਸੀਰੀਅਲ ਹਜੇ ਸਟਾਰਟ ਨਹੀਂ ਹੋਈ, F41 ਚੱਲਣ ਡਿਆ ਫਾਰਮ ਟਰੈਕ ਦਾ। 6 ਲੱਖ ਤੇ 15,000 ਡਿਮਾਂਡ ਆ, ਟਰੈਕਟਰ ਦੇਵਾਂਗੇ ਜੀ 5 ਲੱਖ ਤੇ 80,000 ਦਾ।
ਠੀਕ।
ਮੌਕੇ ਤੇ ਮਾਨ ਸਨਮਾਨ ਕਰ ਦੂੰ ਮਾੜਾ ਮੋਟਾ। ਉਸ ਤੋਂ ਬਾਅਦ ਆ ਗਿਆ ਫਾਰਮ 60, 19 ਮਾਡਲ ਆ, 20 ਦੀ ਆਰਸੀ ਆ, ਚੌਂਕੜਾ ਬਿਲਕੁਲ ਨਵਾਂ ਗੁੱਡੀਅਰ ਦਾ।
ਗੁੱਡੀਅਰ।
3 ਸਪੀਡ ਦੇ ਵਿੱਚ ਆ, ਸਾਈਡ ਗੇਅਰ ਆ, ਡਬਲ ਡਿਸਟ੍ਰੀਬਿਊਟਰ ਆ, ਸੁਪਰ ਮੈਕਸ ਟਰੈਕਟਰ ਆ ਵੀਰੇ।
ਮੈਟ ਮੂਟ ਵੀ ਚੰਗੇ ਲਾਏ ਆ।
ਚੰਗੇ, ਠੀਕ ਆ। ਟਰੈਕਟਰ ਸੋਹਣਾ ਬਹੁਤ ਆ। ਫਾਈਬਰ ਛਤਰੀ ਚੇਂਜ ਕਰ ਦਾਂਗੇ ਆਪਾਂ ਉੱਪਰਲੀ, ਉਹ ਥੋੜੀ ਜਿਹੀ ਖਰਾਬ ਆ।
ਠੀਕ।
ਕੱਲ ਨੂੰ ਚੇਂਜ ਕਰ ਹੀ ਦੇਵਾਂਗੇ ਲਗਭਗ।
ਠੀਕ।
5 ਲੱਖ 70,000 ਡਿਮਾਂਡ ਆ, ਟਰੈਕਟਰ ਦੇ ਦਾਂਗੇ 5 ਲੱਖ ਤੇ 25,000 ਦਾ।
ਠੀਕ।
2.5 ਲੱਖ ਤੱਕ, 2.5 2.5 ਲੱਖ ਦੇ ਮੈਂ ਵੇਚੇ ਹੋਏ ਆ।
ਠੀਕ ਹੈ।
20 ਮਾਡਲ ਆ, ਸੌਰੀ, 19 ਮਾਡਲ ਆ, 20 ਦੀ ਆਰਸੀ ਆ।
ਠੀਕ ਹੈ।
ਰੁਪਈਏ ਦਾ ਰੁਪਈਆ ਹੀ ਆ ਟਰੈਕਟਰ। ਉਸ ਤੋਂ ਬਾਅਦ ਆ ਗਿਆ ਫਾਰਮ 60।
ਫਾਰਮ 60।
2006 ਮਾਡਲ ਦੇ ਵਿੱਚ ਆ, ਮੂਹਰਲੇ ਟਾਇਰ ਨਵੇਂ ਆ।
ਠੀਕ ਹੈ।
ਟਾਈਮ ਨਹੀਂ ਲੱਗਿਆ, ਪਾ ਦਾਂਗੇ।
ਪਾ ਦਾਂਗੇ।
ਨਵੇਂ ਪਾ ਕੇ ਦੇਵਾਂਗੇ।
ਦੇਵਾਂਗੇ, ਸਹੀ ਗੱਲ।
ਕੱਲ ਨੂੰ ਪਾ ਦੇਣੇ ਆ। ਠੀਕ ਆ, ਸਾਰਾ ਓਰੀਜਨਲ ਆ, ਡੀਲਕਸ ਮਾਡਲ ਆ ਇਹ। ਉੱਚੇ ਟਰਸ ਉਹਦੇ ਵਾਲਾ ਤੇ ਗੇਅਰਿੰਗ ਜਿਹੜਾ ਓਕੇ ਆ, ਚਲਾ ਕੇ ਬਾਹ ਕੇ ਤਸੱਲੀ ਕਰ ਲਿਓ।
ਠੀਕ ਹੈ।
ਡਬਲ ਕਲੱਚ ਦੇ ਵਿੱਚ ਆ, 2006 ਮਾਡਲ ਆ, 2.15 ਡਿਮਾਂਡ ਆ, ਟਰੈਕਟਰ ਦੇ ਮੈਂ ਇੱਕੋ ਰੇਟ 1 ਲੱਖ ਤੇ 85,000 ਦਾ।
1 ਲੱਖ ਤੇ 85,000।
ਮੌਕੇ ਤੇ ਮਾਨ ਸਨਮਾਨ ਇਹ ਚੋਂ ਕਰ ਦੂੰ।
ਠੀਕ ਆ, ਹੋਰ ਵੀ ਹੋ ਜਾਊਗਾ।
ਹੁਣ ਟਰੈਕਟਰ ਆਏ ਜੀ ਇਹ ਦੋ, ਜਿਨ੍ਹਾਂ ਦਾ ਰੇਟ ਫਿਕਸ ਹੀ ਹੋਊਗਾ।
ਠੀਕ ਆ।
ਲਾ ਦੋ, ਉੱਥੇ ਲਾ ਦੋ। ਇਹਨਾਂ ਦਾ ਰੇਟ ਦੋਨਾਂ ਦਾ ਫਿਕਸ ਹੀ ਬੋਲੂ ਵੀਰੇ।
ਠੀਕ ਆ, ਦੋਨੇ 855 ਸਵਰਾਜ। ਠੀਕ ਆ।
2000 ਮਾਡਲ ਆ, ਰਾਜਸਥਾਨ ਦਾ ਨੰਬਰ ਆ।
ਠੀਕ ਆ।
ਗੇਅਰ ਇੰਜ ਦਾ ਓਕੇ ਆ, ਚਲਾ ਕੇ ਬਾਹ ਕੇ ਤਸੱਲੀ ਕਰ ਲਿਓ।
ਠੀਕ ਆ।
ਬਾਹਰ ਪੰਪ ਆ, ਡੰਡਾ, ਫੱਟੀ, ਛਤਰੀ, ਸਾਰਾ ਸਮਾਨ ਨਾਲ ਆ ਵੀਰੇ। ਇਹ ਰਾਜਸਥਾਨ ਵਾਲਿਆਂ ਦਾ ਟਰੈਕਟਰ ਆਏ ਆ ਦੋਨੇ ਵਿਕਣ ਵਾਸਤੇ, ਆਪਣੇ ਘਰੇ ਹੀ ਹੁੰਦੇ ਆ ਇਹ। 2.25 ਲੱਖ ਰੁਪਇਆ ਡਿਮਾਂਡ ਆ, ਇੱਕੋ ਰੇਟ, ਜੈਸ ਜਾਂ ਨੋ, 1 ਲੱਖ ਤੇ 85,000 ਦਾ।
1 ਲੱਖ ਠੀਕ।
ਐਦੋਂ ਰੁਪਿਆ ਨਹੀਂ ਘਟਣਾ। ਉਦੋਂ ਬਾਅਦ ਆ ਗਿਆ ਜੀ 2001 ਮਾਡਲ।
ਠੀਕ ਆ।
ਇਹਦਾ ਤਲਵੰਡੀ ਸਾਬੋ ਦਾ ਨੰਬਰ ਆ ਵੀਰੇ।
ਅੱਛਾ, ਤਲਵੰਡੀ ਸਾਬੋ ਦਾ ਨੰਬਰ ਆ।
16 ਵਾਲੇ ਟਾਇਰਾਂ ਵਾਲਾ।
ਠੀਕ ਆ।
ਓਰੀਜਨਲ 16 ਵਾਲੇ ਟਾਇਰਾਂ ਚ ਆਇਆ ਇਹ।
ਟਾਇਰ, ਹਾਂ, ਵੱਡੇ ਲੱਗਦੇ।
ਠੀਕ ਹੈ, ਮੂਹਰਲੇ ਬਾਈ ਹੈਗੇ ਆ 59 11 ਵਾਲੇ ਵੱਡੇ।
ਹਾਂ, ਵੱਡੇ ਟਾਇਰ ਪਾਏ ਹੋਏ ਆ।
ਪਾਵਰ ਸਟੀਅਰਿੰਗ ਹੋਇਆ ਹੋਇਆ।
ਠੀਕ ਹੈ ਜੀ।
ਹੋਇਆ ਵੀ ਜਮਾਂ ਹੀ ਸਿਰਾ। ਉੱਚੇ ਮਾਡਲ ਦਾ ਹਿੱਸਾ ਲੱਗ ਕੇ ਹੋਇਆ ਜੀ, ਪੂਰੇ ਸ਼ੌਂਕ ਨਾਲ ਹੋਇਆ। ਇਹ ਨਹੀਂ ਹੈਗਾ ਸਿੰਗਲ ਪੰਪ ਨਾਲ ਹੋ ਗਿਆ, ਡਬਲ ਪੰਪ ਨਾਲ ਹੋਇਆ ਹੋਇਆ। ਦੋ ਪੰਪ ਲੱਗੇ ਆ।
ਹਾਂ, ਦੋ ਪੰਪ।
ਠੀਕ ਆ, ਤੇ ਸਾਰਾ ਓਰੀਜਨਲ, ਗੇਅਰ ਇੰਜ ਦਾ ਰੁਪਈਏ ਦਾ ਰੁਪਈਆ ਹੀ ਆ।
ਹਾਂ।
2,70,000 ਡਿਮਾਂਡ ਆ, ਇੱਕੋ ਰੇਟ, ਯੈਸ ਜਾਂ ਨੋ, ਇਦੂੰ ਘੱਟ ਵਾਲੇ ਫੋਨ ਨਾ ਕਰਨ। 2 ਲੱਖ ਤੇ 30,000।
2 ਲੱਖ ਤੇ 30,000।
ਉਸ ਤੋਂ ਬਾਅਦ ਇੱਕ 855 ਦਿਖਾਉਣਾ, ਉਹ ਆਪਣੇ ਰਿਸ਼ਤੇਦਾਰਾਂ ਦਾ ਆਇਆ ਹੀ ਆ ਉਹ। ਕਿਵੇਂ ਕਾਲੇ? ਹੋਰ ਵੀਰੇ,